ਬਚਪਨ ਦੇ ਦਿਨ ਬੱਚਿਓ ਮੁੜ ਕੇ ਨਹੀਂ ਆਉਣੇ, ਇਹ ਸਕੂਲ ਦੇ ਦਿਨ ਬੱਚਿਓ। ਮੇਰਾ ਵੀ ਬਚਪਨ ਸੋਹਣਾ ਜਿਹਾ ਸੀ, ਮੇਰਾ ਵੀ ਬਚਪਨ ਸੋਹਣਾ ਜਿਹਾ ਸੀ। ਇਹ ਯਾਦਾਂ ਦੇ ਕੰਮਾਂ ਦੀ ਗੁਣੋ ਪਈ ਤਾੜੀ।
ਇਹ ਸ਼੍ਰੀ ਔਰਬਿੰਦੋ ਇੰਟਰਨੈਸ਼ਨਲ ਸਕੂਲ ਪਟਿਆਲਾ। ਤੇ ਅਸੀਂ ਬਹੁਤ ਦਿਨ ਤੋਂ ਬੱਚਿਆਂ ਨੂੰ ਇਸ ਚੀਜ਼ ਲਈ ਅਵੇਅਰ ਕਰ ਰਹੇ ਸੀ, ਜਿਹੜਾ ਨਵਾਂ ਕਾਨੂੰਨ ਬਣਿਆ। ਅਸੀਂ WhatsApp group ਦੇ ਵਿੱਚ ਵੀ, ਸਕੂਲ ਦੇ ਵਿੱਚ ਵੀ ਲਗਾ ਕੇ, ਬੈਨਰਸ ਲਗਾ ਕੇ ਬੱਚਿਆਂ ਨੂੰ ਅਵੇਅਰ ਕੀਤਾ ਹੈ। ਪਰ ਇਹ ਟਰੈਫਿਕ ਪੁਲਿਸ ਦਾ ਬਹੁਤ ਹੀ ਚੰਗਾ ਉਪਰਾਲਾ ਹੈ ਕਿ DSP ਸਾਹਿਬ ਖੁਦ ਇੱਥੇ ਆਏ ਹੈ, ਗੁਰਜਾਪ ਜੀ ਆਏ ਹੈ, ਤੇ ਉਹਨਾਂ ਦਾ ਜੋ ਐਕਸਪੀਰੀਅੰਸ ਹੈ, ਜੋ ਉਹਨਾਂ ਦੀ ਇਸ ਚੀਜ਼ ਬਾਰੇ ਨੌਲੇਜ ਹੈ, ਉਸ ਦੇ ਨਾਲ ਬੱਚਿਆਂ ਨੂੰ ਹੋਰ ਵੀ ਜ਼ਿਆਦਾ ਚੰਗੀ ਤਰ੍ਹਾਂ ਇਹ ਚੀਜ਼ ਸਮਝਾਉਣ ਲਈ ਮੈਨੂੰ ਲੱਗਦਾ ਸਾਨੂੰ ਆਸਾਨੀ ਹੋਏਗੀ। ਅਸੀਂ ਜੀ ਰੂਟੀਨ ਦੇ ਵਿੱਚ ਚੈਕਿੰਗ ਕਰਦੇ ਹਾਂ ਔਰ ਅੱਗੇ ਵੀ ਕਰਾਂਗੇ ਇਸ ਚੀਜ਼ ਨੂੰ ਇਨਸ਼ੋਰ ਕਰਨ ਲਈ, ਔਰ ਜ਼ਿਆਦਾ ਤੋਂ ਜ਼ਿਆਦਾ ਅਵੇਅਰਨੈਸ ਕ੍ਰੀਏਟ ਕਰਾਂਗੇ। ਅਸੀਂ PTM ਤੇ ਆਲਰੇਡੀ ਉਹਨਾਂ ਨੂੰ ਕਨਵੇ ਕਰ ਚੁੱਕੇ।
ਜੀ ਸਰ, ਕਿਹੜੇ ਸਕੂਲ ਤੋਂ ਬੋਲ ਰਹੇ ਹੋ ਤੇ ਕਿੰਨੇ ਬੱਚਿਆਂ ਨੂੰ ਅਵੇਅਰ ਕੀਤਾ?
ਮਾਨਯੋਗ SSP ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਜੋ ਕਿ ਪੂਰਾ ਪਟਿਆਲਾ ਜ਼ਿਲ੍ਹਾ ਭਰ ਦੇ ਵਿੱਚ ਵੱਖ-ਵੱਖ ਸਕੂਲਾਂ ਵਿੱਚ, ਕਾਲਜਾਂ ਵਿੱਚ ਜਾ ਕੇ ਅਤੇ ਮੁਹੱਲਿਆਂ ਦੇ ਵਿੱਚ, ਪਿੰਡਾਂ 'ਚ ਜਾ ਕੇ ਇਹ ਅਵੇਅਰ ਕੀਤਾ ਜਾ ਰਿਹਾ ਕਿ ਵਹੀਕਲ ਐਕਟ ਸੋਧ ਜਿਹੜੀ ਕੀਤੀ ਗਈ ਹੈ 2019 ਦੇ ਵਿੱਚ, ਉਸ ਦੇ ਲਈ ਇਹ ਪਹਿਲੀ ਤਰੀਕ ਤੋਂ ਲੈ ਕੇ ਲਾਸਟ ਕੱਲ੍ਹ ਤੱਕ ਅਸੀਂ 31 ਤਰੀਕ ਤੱਕ ਅਵੇਅਰ ਕਰ ਰਹੇ ਹਾਂ ਕਿ ਸਾਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਅੰਡਰ ਏਜ ਜਿਹੜੀ ਹੈ ਉਹ ਬਿਲਕੁਲ ਵਹੀਕਲ ਨਹੀਂ ਚਲਾਉਣਾ ਚਾਹੀਦਾ। ਜੇਕਰ ਕੋਈ ਬੱਚਾ ਅੰਡਰ ਏਜ ਵਹੀਕਲ ਚਲਾਉਂਦਾ ਫੜਿਆ ਜਾਂਦਾ ਤਾਂ ਉਹਨਾਂ ਦੇ ਪੇਰੈਂਟਸ ਨੂੰ 3 ਸਾਲ ਤੱਕ ਦੀ ਕੈਦ ਪਲੱਸ 25,000 ਰੁਪਏ ਤੱਕ ਜੁਰਮਾਨਾ ਹੋ ਸਕਦਾ। ਸੋ ਅਸੀਂ ਬਾਰ-ਬਾਰ ਮੀਡੀਆ ਰਾਹੀਂ, ਤੁਹਾਡੇ ਚੈਨਲਾਂ ਦੇ ਰਾਹੀਂ ਵੀ ਜਿਹੜਾ ਇਹ ਅਪੀਲ ਕੀਤੀ ਗਈ ਹੈ ਕਿ ਤੁਸੀਂ ਬਿਲਕੁਲ ਜਿਹੜਾ ਟੂ ਵੀਲਰ, ਇਹ ਨਾ ਸੋਚਿਓ ਕਿ ਪਹਿਲਾਂ ਅਸੀਂ ਗਲੀਆਂ ਚੋਂ ਨਿਕਲ ਜਾਵਾਂਗੇ ਜਾਂ ਇੱਧਰ ਉੱਧਰ ਨਿਕਲ ਕੇ ਚਲਾ ਸਕਦੇ ਹਾਂ, ਬਿਲਕੁਲ ਇਸ ਤਰ੍ਹਾਂ ਨਹੀਂ ਹੋਣੀ। ਸੋ ਅੱਜ ਇੱਥੇ ਗੁਰਜਾਪ ਜੀ ਜੋ ਸਟੇਟ ਅਵਾਰਡੀ ਹੈ, ਉਹ ਵੀ ਇੱਥੇ ਪਹੁੰਚੇ, ਜਿਹੜਾ ਕਿ ਟ੍ਰੈਫਿਕ ਦੇ ਨਿਯਮਾਂ ਬਾਰੇ ਇਹਨਾਂ ਨੂੰ, ਬੱਚਿਆਂ ਨੂੰ ਅਵੇਅਰ ਕੀਤਾ ਗਿਆ। ਖੁਦ ਮੈਂ ਬੱਚਿਆਂ ਨੂੰ ਇਹ ਅਪੀਲ ਵੀ ਕੀਤੀ ਔਰ ਇਹਨਾਂ ਨੂੰ ਜਾਗਰੂਕ ਕੀਤਾ ਗਿਆ ਔਰ ਨਸ਼ਿਆਂ ਤੋਂ ਵੀ ਜਾਗਰੂਕ ਕੀਤਾ ਗਿਆ ਕਿ ਨਸ਼ੇ ਨਹੀਂ ਕਰਨੇ, ਨਸ਼ਿਆਂ ਤੋਂ ਦੂਰ ਰਹਿਣਾ। ਸੋ ਵੀਡੀਓ ਵੀ ਦਿਖਾਈਆਂ ਗਈਆਂ ਇਹਨਾਂ ਨੂੰ ਰੋਡ ਐਕਸੀਡੈਂਟ ਦੀਆਂ ਕਿ ਕਿਸ ਤਰ੍ਹਾਂ ਹੁੰਦੇ ਆ ਐਕਸੀਡੈਂਟ, ਸਾਡੀ ਥੋੜ੍ਹੀ ਜਿਹੀ ਅਣਗਹਿਲੀ ਕਾਰਨ, ਓਵਰ ਸਪੀਡ ਚੱਲਣ ਨਾਲ ਜਾਂ ਜੋ ਰੋਡ ਤੇ ਸਾਈਨ ਬੋਰਡ ਲੱਗੇ ਆ ਅਦਰ ਵੀ ਉਹਨਾਂ ਨੂੰ ਦੇਖ ਕੇ ਰੋਡ ਤੇ ਅਸੀਂ ਨਹੀਂ ਚੱਲਦੇ।
ਸਰ, ਕਈ ਵਾਰ ਪੇਰੈਂਟਸ ਕਹਿੰਦੇ ਕਿ ਬੱਚਾ ਸਾਡਾ ਕਹਿਣਾ ਨਹੀਂ ਮੰਨ ਰਿਹਾ, ਤੇ ਉਹਨਾਂ ਲਈ ਵੀ ਕੋਈ ਸਖਤਾਈ ਕੀਤੀ ਜਾਏਗੀ?
ਦੇਖੋ, ਇਹ ਤਾਂ ਕਾਨੂੰਨ ਨੇ ਹੀ ਮਤਲਬ ਜਿਹੜਾ ਲਾਗੂ ਕੀਤਾ ਗਿਆ, ਉਸ ਦੇ ਵਿੱਚ ਹੀ ਹੈ ਕਿ ਜੇਕਰ ਕਿਸੇ ਬੱਚੇ ਨੂੰ ਕੋਈ ਵਹੀਕਲ ਦਿੰਦਾ ਤੇ ਉਹਨਾਂ ਦੇ ਫਾਦਰ ਨੂੰ ਜਿਹੜੀ ਹੈ ਜੇਲ੍ਹ ਤੇ ਜੁਰਮਾਨਾ ਹੋ ਸਕਦਾ।
ਸਰ, ਜੁਰਮਾਨਾ ਕਿੰਨਾ ਕੁ ਹੈ?
ਤੇ 25,000 ਰੁਪਏ ਤੱਕ ਜੁਰਮਾਨਾ, 3 ਸਾਲ ਤੱਕ ਦੀ ਕੈਦ ਹੋ ਸਕਦੀ ਹੈ। ਔਰ ਇਸੇ ਤਰ੍ਹਾਂ ਜਿਹੜਾ ਕਿ ਲੋਕ ਡਰਿੰਕ ਕਰਕੇ ਡਰਾਈਵਿੰਗ ਕਰਦੇ, ਉਹਦੇ ਵਿੱਚ ਵੀ ਜੇਲ੍ਹ ਤੇ ਜੁਰਮਾਨਾ।